ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹੁਣੇ-ਹੁਣੇ 12ਵੀਂ ਕਲਾਸ ਦਾ ਰਿਜ਼ਲਟ ਆਇਆ ਹੈ, ਜਿਹਦੇ 'ਚ ਬਹੁਤ ਸਾਰੇ ਵਿਦਿਆਰਥੀਆਂ ਨੇ ਵਧੀਆ ਪੋਜੀਸ਼ਨਾਂ ਹਾਸਲ ਕੀਤੀਆਂ ਨੇ ਤੇ ਬਹੁਤ ਸਾਰੇ ਵਿਦਿਆਰਥੀ ਫਿਰ ਇਹੋ ਜਿਹੇ ਵੀ ਆ ਜਿਨ੍ਹਾਂ ਨੂੰ ਉਮੀਦ ਮੁਤਾਬਕ ਨੰਬਰ ਨਹੀਂ ਆਏ। ਪਰ ਇਹਨਾਂ ਦੋਨਾਂ ਗੱਲਾਂ ਤੋਂ ਹਟ ਕੇ ਕੱਲ ਅਖਬਾਰ ਦੇ ਵਿੱਚ ਦੋ ਖਬਰਾਂ ਪੜ੍ਹੀਆਂ, ਜਿਹਦੇ 'ਚ ਪਹਿਲੀ ਖਬਰ ਤਾਂ ਇਹ ਸੀ ਕਿ ਇੱਕ ਵਿਦਿਆਰਥੀ ਨੂੰ ਨੰਬਰ ਘੱਟ ਆਉਣ ਦੀ ਵਜ੍ਹਾ ਕਰਕੇ ਉਹਨੇ ਖੁਦਕੁਸ਼ੀ ਕਰ ਲਈ। ਹਾਲਾਂਕਿ ਇੰਨੇ ਘੱਟ ਵੀ ਨਹੀਂ ਸੀਗੇ, 61% ਨੰਬਰ ਸੀਗੇ, ਠੀਕ ਸੀ, ਪਰ ਫਿਰ ਵੀ ਉਹ ਇੰਨੀ ਕੁ ਟੈਨਸ਼ਨ ਲੈ ਗਿਆ ਕਿ ਖੁਦਕੁਸ਼ੀ ਕਰ ਗਿਆ। ਦੂਜੀ ਖਬਰ ਇਹ ਸੀ ਕਿ ਇੱਕ ਹੋਰ ਵਿਦਿਆਰਥੀ ਨੂੰ ਨੰਬਰ ਘੱਟ ਆਏ, ਜਿਹਦੀ ਵਜ੍ਹਾ ਕਰਕੇ ਉਹਦੇ 'ਚ ਤੇ ਉਹਦੇ ਪਿਓ 'ਚ ਬਹਿਸਬਾਜ਼ੀ ਹੋ ਗਈ ਤੇ ਦੋਨਾਂ 'ਚ ਇੰਨਾ ਤਕਰਾਰ ਵੱਧ ਗਿਆ ਕਿ ਦੋਹਾਂ ਨੇ ਇੱਕ ਦੂਜੇ ਤੇ ਗੋਲੀਆਂ ਚਲਾਤੀਆਂ ਤੇ ਗੋਲੀ ਚੱਲਣ ਦੀ ਵਜ੍ਹਾ ਕਰਕੇ ਪਿਓ ਦੀ ਡੈਥ ਹੋ ਗਈ। ਦੇਖੋ, ਇਹਨਾਂ ਦੋਨਾਂ ਖਬਰਾਂ 'ਚੋਂ ਨਾ ਇੱਕ ਸਵਾਲ ਇਹ ਉੱਠਦਾ ਹੈ ਕਿ ਜਿਹੜੇ ਨੰਬਰ ਨੇ ਉਹ ਜਾਨ ਤੋਂ ਵੀ ਜ਼ਿਆਦਾ ਕੀਮਤੀ ਹੋ ਗਏ? ਤਾਂ ਇਹਦਾ ਆਨਸਰ ਹੈ ਬਿਲਕੁਲ ਵੀ ਨਹੀਂ, ਕਿਉਂਕਿ ਇੱਕ ਗੱਲ ਨਾ ਕਦੇ ਨਾ ਭੁੱਲੋ ਕਿ ਆਪਾਂ ਨੂੰ ਕਾਗਜ਼ ਦਾ ਇੱਕ ਟੁਕੜਾ ਇਹ ਨਹੀਂ ਦੱਸ ਸਕਦਾ ਕਿ ਤੁਸੀਂ ਜ਼ਿੰਦਗੀ 'ਚ ਕਾਮਯਾਬ ਹੋਵੋਗੇ ਕਿ ਨਹੀਂ ਹੋਵੋਗੇ, ਕਿਉਂਕਿ ਆਪਣੇ ਲੋਕਾਂ ਦੀ ਮੈਂਟੈਲਿਟੀ ਇਹ ਬਣੀ ਪਈ ਆ, ਪਤਾ ਨਹੀਂ ਕਿਉਂ ਨੰਬਰਾਂ ਨੂੰ ਇੰਨਾ ਜ਼ਿਆਦਾ ਇੱਕ ਵੱਡਾ ਹਊਆ ਬਣਾ ਲੈਂਦੇ ਆ ਕਿ ਜੇ ਨੰਬਰ ਘਟ ਗਏ ਤਾਂ ਪਤਾ ਨਹੀਂ ਜ਼ਿੰਦਗੀ ਬਰਬਾਦ ਹੋ ਗਈ। ਹਾਲਾਂਕਿ ਜਿਹੜਾ ਨੰਬਰਾਂ ਦਾ ਰੋਲ ਹੈ ਨਾ, ਉਹ ਸਿਰਫ ਤੇ ਸਿਰਫ ਨੌਕਰੀ ਲੈਣ ਤੱਕ ਹੀ ਸੀਮਤ ਹੈ। ਇਦੋਂ ਬਿਨਾਂ ਜਿਹੜੇ ਨੰਬਰਾਂ ਦਾ ਕੋਈ ਰੋਲ ਹੈ ਹੀ ਨਹੀਂਗਾ। ਨੰਬਰ ਕਦੇ ਵੀ ਇਹ ਨਹੀਂ ਡਿਸਾਈਡ ਕਰਦੇ ਕਿ ਆਪਾਂ ਕਿਹੋ ਜਿਹੇ ਇਨਸਾਨ ਬਣਾਂਗੇ, ਕਿੰਨੇ ਕੁ ਆਪਾਂ Success ਹੋਵਾਂਗੇ, ਕਿਉਂਕਿ ਦੁਨੀਆ ਦੇ ਉੱਤੇ ਕਿੰਨੇ ਇਸ ਤਰ੍ਹਾਂ ਦੇ ਇਨਸਾਨਾਂ ਦੀਆਂ ਉਦਾਹਰਨਾਂ ਪਈਆਂ ਨੇ ਜਿਹੜੇ ਬਹੁਤ ਘੱਟ ਪੜ੍ਹੇ ਲਿਖੇ ਨੇ, ਪਰ ਉਹ ਸਫਲ ਬਹੁਤ ਜ਼ਿਆਦਾ ਨੇਗੇ। ਅੱਜ ਆਪਾਂ ਉਹਨਾਂ ਬਾਰੇ ਗੱਲਬਾਤ ਕਰਾਂਗੇ ਤਾਂ ਕਿ ਤੁਹਾਨੂੰ ਗੱਲ ਕਲੀਅਰ ਹੋ ਜੇ ਕਿ ਜਿਹੜੇ ਨੰਬਰ ਨੇ ਨਾ, ਇਹ ਕੋਈ ਬਾਹਲੇ ਮਾਇਨੇ ਨਹੀਂ ਰੱਖਦੇ ਹੈਗੇ। ਇਹ ਸਿਰਫ ਤੇ ਸਿਰਫ ਇੱਕ ਨੌਕਰੀ ਲੈਣ ਵੇਲੇ ਜ਼ਰੂਰ ਜ਼ਰੂਰੀ ਹੁੰਦੇ ਆ, ਕਿਉਂਕਿ ਸਰਕਾਰ ਜਿਹੜੀ ਸ਼ਰਤ ਰੱਖਦੀ ਹੈ ਕਿ ਜੇ ਤੁਸੀਂ ਆਹ ਨੌਕਰੀ ਲੈਣੀ ਆ ਤਾਂ ਇੰਨੇ ਨੰਬਰ ਤੁਹਾਡੇ ਹੋਣੇ ਚਾਹੀਦੇ ਆ, ਪਰ ਇਹ ਤੋਂ ਬਿਨਾਂ ਨੰਬਰਾਂ ਦਾ ਲਾਈਫ ਦੇ ਵਿੱਚ ਹੋਰ ਕੋਈ ਰੋਲ ਨਹੀਂ ਹੈਗਾ। ਦੇਖੋ, ਇਹਨਾਂ ਵਿੱਚ ਸਭ ਤੋਂ ਪਹਿਲਾਂ ਤਾਂ ਜੇ ਆਪਾਂ ਗੱਲ ਕਰੀਏ, ਜਿਵੇਂ ਆਪਣੇ ਚੈਨਲ ਦੇ ਉੱਤੇ ਨਾ ਜਿਹੜੀ ਸਭ ਤੋਂ ਪਹਿਲੀ ਵੀਡੀਓ ਮੈਂ ਅਪਲੋਡ ਕਰੀ ਸੀਗੀ, ਉਹ ਉਸ ਬੰਦੇ ਬਾਰੇ ਆ ਜਿਹੜਾ ਬਿਲਕੁਲ ਅਨਪੜ੍ਹ ਹੋਣ ਦੇ ਬਾਵਜੂਦ ਮਾਸਟਰ ਆਫ ਮੈਡੀਸਨ ਬਣਿਆ ਸੀ। ਉਹ ਬੰਦਾ ਬੱਕਰੀਆਂ ਚਰਾਉਂਦਾ ਸੀ। ਬੱਕਰੀਆਂ ਚਰਾਉਣ ਤੋਂ ਲੈ ਕੇ ਫਿਰ ਕਿਵੇਂ ਉਹ ਸ਼ਹਿਰ ਗਿਆ ਆਪਦੇ ਪਿਓ ਦੇ ਇਲਾਜ ਵਾਸਤੇ, ਫਿਰ ਉੱਥੇ ਯੂਨੀਵਰਸਿਟੀ 'ਚ ਮਜ਼ਦੂਰ ਲੱਗ ਗਿਆ, ਫਿਰ ਮਾਲੀ ਲੱਗ ਗਿਆ ਤੇ ਮਾਲੀ ਤੋਂ ਕਿਵੇਂ ਉਹ ਆਪਦੀ ਲਗਨ ਤੇ ਦ੍ਰਿੜ ਇਰਾਦੇ ਨਾਲ ਟੌਪ ਦਾ ਸਰਜਨ ਬਣਿਆ ਤੇ ਜਦੋਂ ਫਿਰ ਉਹ ਰਿਟਾਇਰ ਹੋਇਆ, ਉਦੋਂ ਉਹਦੇ ਕੋਲੇ ਕਿੰਨਾ ਜ਼ਿਆਦਾ ਪੈਸਾ ਸੀ ਤੇ ਉਹਨੇ ਕਿੰਨੇ ਸਰਜਨ ਪੈਦਾ ਕੀਤੇ। ਇਹ ਵੀਡੀਓ ਤੁਸੀਂ ਆਪਣੇ ਇਸੇ ਚੈਨਲ ਤੇ ਦੇਖ ਸਕਦੇ ਹੋ, ਇਹ ਸਭ ਤੋਂ ਪਹਿਲੀ ਵੀਡੀਓ ਹੈ। ਇਹ ਤੋਂ ਬਾਅਦ ਜਿਵੇਂ ਥਾਮਸ ਐਡੀਸਨ, ਥਾਮਸ ਐਡੀਸਨ, ਜਿਹਨੇ ਬਲਬ ਦੀ ਖੋਜ ਕੀਤੀ ਹੈ। ਦੇਖੋ ਕਿੱਡੀ ਵੱਡੀ ਖੋਜ ਕੀਤੀ ਹੈ ਤੇ ਦੁਨੀਆ ਦੇ ਵਿੱਚ ਚਾਨਣ ਕਰਤਾ ਉਹਨਾਂ ਦੀ ਖੋਜ ਨੇ। ਤੇ ਅੱਜ ਆਪਾਂ ਬਲਬ ਤੋਂ ਬਿਨਾਂ ਰਹਿ ਹੀ ਨਹੀਂ ਸਕਦੇ। ਅੱਜ ਆਪਾਂ ਕਲਪਨਾ ਹੀ ਨਹੀਂ ਕਰ ਸਕਦੇ ਆਪਣੀ ਜ਼ਿੰਦਗੀ ਦੀ ਬਲਬ ਤੋਂ ਬਿਨਾਂ, ਚਾਨਣ ਤੋਂ ਬਿਨਾਂ। ਪਰ ਥਾਮਸ ਐਡੀਸਨ ਨੂੰ ਉਹਦੇ ਟੀਚਰ ਨੇ ਇੱਕ ਸਲਿੱਪ ਦਿੱਤੀ ਸੀ, ਕਹਿੰਦਾ ਜਾ ਕੇ ਇਹ ਆਪਦੀ ਮਾਂ ਨੂੰ ਦਿਖਾ ਦੀਂ। ਉਹਦੇ ਤੇ ਉਹਨੇ ਲਿਖਿਆ ਸੀਗਾ ਕਿ ਜਿਹੜਾ ਤੁਹਾਡਾ ਬੱਚਾ ਗਾ, ਇਹ ਪੜ੍ਹਨ ਦੇ ਵਿੱਚ ਬਹੁਤ ਜ਼ਿਆਦਾ ਕਮਜ਼ੋਰ ਹੈ, ਇਹਨੂੰ ਤੁਸੀਂ ਹਟਾ ਲਓ। ਪਰ ਉਹਦੀ ਮਾਂ ਨੇ ਉਹਨੂੰ ਕੀ ਆਖਿਆ ਕਿ ਤੇਰੇ ਟੀਚਰ ਨੇ ਲਿਖਿਆ ਕਿ ਜਿਹੜਾ ਤੁਹਾਡਾ ਬੱਚਾ ਹੈ ਇਹ ਬਹੁਤ ਜ਼ਿਆਦਾ ਇੰਟੈਲੀਜੈਂਟ ਹੈ, ਸਾਡੇ ਤੋਂ ਨਹੀਂ ਪੜ੍ਹਾਇਆ ਜਾਂਦਾ, ਇਹਨੂੰ ਕਿਸੇ ਹੋਰ ਸਕੂਲ 'ਚ ਪੜ੍ਹਾ ਲਓ। ਤੇ ਉਹਦੀ ਮਾਂ ਦੇ ਬੋਲਾਂ ਨੇ ਉਸ ਬੰਦੇ ਨੂੰ ਐਡਾ ਮਹਾਨ ਵਿਗਿਆਨਕ ਬਣਾਤਾ। ਹੁਣ ਦੇਖੋ, ਜੇ ਤਾਂ ਆਪਾਂ ਟੀਚਰਾਂ ਦੇ ਹਿਸਾਬ ਨਾਲ ਦੇਖੀਏ, ਉਹਨਾਂ ਨੇ ਤਾਂ ਫਿਰ ਡਿਸਾਈਡ ਕਰਤਾ ਸੀਗਾ ਕਿ ਇਹ ਬੱਚਾ ਕਮਜ਼ੋਰ ਹੈ, ਇਹ ਤਾਂ ਕੁਝ ਵੀ ਨਹੀਂ ਕਰ ਸਕਦਾ। ਪਰ ਉਹ ਬੰਦਾ ਆਪਦੀ ਮਿਹਨਤ ਕਰਕੇ ਤੇ ਆਪਦੇ ਇਰਾਦੇ ਕਰਕੇ ਬਲਬ ਦੀ ਖੋਜ ਕਰ ਗਿਆ। ਇਹ ਤਾਂ ਚਲੋ ਇੱਕ ਪੁਰਾਣੀਆਂ ਗੱਲਾਂ ਰਹਿ ਗਈਆਂ, ਇਹਨਾਂ ਨੂੰ ਸਮਾਂ ਬੀਤ ਗਿਆ। ਪਰ ਆਪਾਂ ਨਾ ਮਾਡਰਨ ਟਾਈਮ ਦੀ ਜੇ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਇੱਕ ਸੁਹਾਣੀ ਸ਼ਾਹ ਨਾਮ ਦੀ ਕੁੜੀ ਆ, ਤੁਸੀਂ YouTube ਤੇ ਸਰਚ ਕਰਕੇ ਦੇਖਿਓ। ਉਹ ਕੁੜੀ ਨਾ ਸਿਰਫ ਇੱਕ ਪੜ੍ਹੀ ਹੈ, ਇੱਕ ਪੜ੍ਹਨ ਤੋਂ ਬਾਅਦ ਉਹ ਸਕੂਲ ਨਹੀਂ ਗਈ। ਉਹਨੇ ਇੰਟਰਵਿਊ 'ਚ ਇਹ ਗੱਲ ਦੱਸੀ ਹੋਈ ਹੈ। ਪਰ ਉਹ ਕੀ ਕਰਦੀ, ਉਹ ਮਾਈਂਡ ਰੀਡ ਕਰਦੀ ਹੈ। ਉਹਨੇ ਮਤਲਬ 7 ਸਾਲ ਦੀ ਸੀਗੀ ਜਦੋਂ ਉਹਨੇ ਇਹ ਜਿਹੜੀ ਸਕਿੱਲ ਆ ਇਹ ਸਿੱਖਣੀ ਸ਼ੁਰੂ ਕਰਤੀ ਸੀ, ਤੇ ਅੱਜ ਉਹਦੀ ਏਜ ਹੈਗੀ ਆ 30 ਸਾਲ। ਤੇ ਉਹਦੇ ਜਿਹੜੇ ਸੈਸ਼ਨ ਲੱਗਦੇ ਨੇਗੇ ਉਹ ਕਿਹਦੇ ਨਾਲ ਲੱਗਦੇ ਆ ਪਤਾ? ਉਹ IAS, IPS ਅਫਸਰਸ ਦੇ ਨਾਲ ਲੱਗਦੇ ਆ। ਤੁਸੀਂ YouTube ਤੇ ਦੇਖੋਗੇ ਕਿੰਨੀਆਂ ਜਿਹੜੀਆਂ ਸੈਲੀਬ੍ਰਿਟੀਜ਼ ਨੇਗੀਆਂ, ਬਾਲੀਵੁੱਡ ਦੇ ਐਕਟਰ ਨੇ, ਐਕਟਰੈਸ ਨੇ, ਉਹਨਾਂ ਨਾਲ ਉਹਦੇ ਸ਼ੋਅ ਪਏ ਨੇ ਸੁਹਾਣੀ ਸ਼ਾਹ ਦੇ। ਅੱਜ ਉਹਦੀ ਜਿਹੜੀ ਇਨਕਮ ਹੈ, ਬਹੁਤ ਵਧੀਆ ਇਨਕਮ ਕਰ ਰਹੀ ਆ ਉਹ ਆਪਣੀ ਇਸ ਕਲਾ ਦੇ ਸਿਰ ਤੇ। ਹੁਣ ਤੁਸੀਂ ਦੇਖੋ, ਇੱਕ ਪੜ੍ਹੀ ਕੁੜੀ ਅੱਜ ਦੇ ਟਾਈਮ ਦੇ ਵਿੱਚ ਆਪਾਂ ਇਮੇਜਿਨ ਕਰ ਸਕਦੇ ਹਾਂ ਕਿ ਇੱਕ ਪੜ੍ਹੀ ਕੁੜੀ ਕਿੰਨਾ ਪੈਸਾ ਕਮਾ ਰਹੀ ਹੈ। ਇੱਥੋਂ ਸਾਬਤ ਹੁੰਦਾ ਕਿ ਜਿਹੜੇ ਨੰਬਰ ਹੈ ਨਾ, ਉਹ ਕੋਈ ਬੜਾ ਵੱਡਾ ਰੋਲ ਪਲੇ ਨਹੀਂ ਕਰਦੇ ਹੈਗੇ। ਉਹ ਸਿਰਫ ਨੌਕਰੀ ਵਾਸਤੇ ਆ, ਨਾ ਕਿ Success ਵਾਸਤੇ। ਜੇ ਬੰਦਾ ਚਾਹਵੇ ਤਾਂ ਕਰ ਕੀ ਨਹੀਂ ਸਕਦਾ। ਇਦੂੰ ਬਾਅਦ ਨੇ ਇੱਕ ਡਾਕਟਰ ਵੇਲੂਮਨੀ, ਜਿਹੜੇ ਡਾਕਟਰ ਵੇਲੂਮਨੀ ਨੇ ਨਾ, ਇਹ ਰੇਲਵੇ ਸਟੇਸ਼ਨ ਤੇ ਵੀ ਸੁੱਤੇ ਹੋਏ ਨੇ। ਇੱਕ ਪਿੰਡ 'ਚ ਪੈਦਾ ਹੋਏ, ਜਮਾਂ ਆਮ ਪਰਿਵਾਰ 'ਚ ਪੈਦਾ ਹੋਏ ਤੇ ਕਿਸੇ ਟਾਈਮ ਇਹਨਾਂ ਕੋਲੇ ਪੜ੍ਹਾਈ ਵਾਸਤੇ ਪੈਸੇ ਵੀ ਨਹੀਂ ਸੀਗੇ। ਤੇ ਇਦੂੰ ਬਾਅਦ ਇਹ ਪੜ੍ਹੇ ਤੇ ਅਖੀਰ ਤੇ ਇਹਨਾਂ ਨੇ 5000 ਕਰੋੜ ਦੀ ਕੰਪਨੀ ਖੜ੍ਹੀ ਕਰਤੀ। ਹਾਲਾਂਕਿ ਡਿਗਰੀ ਤਾਂ ਇਹਨਾਂ ਨੇ ਚਲੋ ਕਰ ਲਈ ਸੀ ਤੇ ਇਹਨਾਂ ਨੇ ਜੌਬ ਵੀ ਕੀਤੀ, ਵਧੀਆ ਜੌਬ ਸੀਗੀ ਇਹਨਾਂ ਦੀ, ਪਰ ਉਹ ਜੌਬ ਇਹਨਾਂ ਨੇ ਛੱਡਤੀ ਸੀ। ਉਹ ਜੌਬ ਛੱਡ ਕੇ ਇਹਨਾਂ ਨੇ ਜਦੋਂ ਕੰਪਨੀ ਖੜ੍ਹੀ ਕੀਤੀ ਨਾ, ਉਹ ਕੰਪਨੀ ਸ਼ੁਰੂ ਕੀਤੀ, ਤਾਂ ਉਹਦੇ ਵਿੱਚ ਤਾਂ ਦੇਖੋ ਨੰਬਰਾਂ ਦਾ ਕੋਈ ਰੋਲ ਹੀ ਨਹੀਂ ਸੀਗਾ। ਨੰਬਰਾਂ ਦਾ ਜਿਹੜਾ ਰੋਲ ਸੀਗਾ ਉਹ ਨੌਕਰੀ ਲੈਣ ਤੱਕ ਸੀਗਾ। ਤੇ ਹੁਣ ਆਪਾਂ ਇਹ ਵੀ ਦੇਖ ਸਕਦੇ ਹਾਂ ਕਿ ਕੀ ਉਹ ਨੌਕਰੀ ਤੋਂ 5000 ਕਰੋੜ ਰੁਪਈਆ ਕਮਾ ਸਕਦੇ ਸੀਗੇ? ਕਿਸੇ ਤਰੀਕੇ ਨਾਲ ਵੀ ਨਹੀਂ ਕਮਾ ਸਕਦੇ ਸੀਗੇ। ਉਹਨਾਂ ਨੇ ਆਪਦੀ ਕੰਪਨੀ ਤੋਂ ਇੰਨਾ ਪੈਸਾ ਕਮਾਇਆ। 5000 ਕਰੋੜ ਕੋਈ ਥੋੜ੍ਹਾ ਨਹੀਂ ਹੁੰਦਾ, ਬਹੁਤ ਵੱਡੀ ਰਕਮ ਆ 5000 ਕਰੋੜ ਦੀ।
ਪਰ ਉਸ ਕੰਪਨੀ ਦੇ ਵਿੱਚ ਉਹਦੇ ਨੰਬਰਾਂ ਦਾ ਉਹਨਾਂ ਦਾ ਕੋਈ ਰੋਲ ਵੀ ਨਹੀਂ ਰਿਹਾ ਹੈਗਾ। ਤੇ ਇਦੋਂ ਬਾਅਦ ਇੱਕ ਇੰਟਰਸਟਿੰਗ ਗੱਲ ਹੋਰ ਹੈ ਕਿ ਉਹਨਾਂ ਨੇ ਆਪਦੀ ਕੰਪਨੀ ਵਾਸਤੇ 25,000 EMPLOYE hire ਕੀਤਾ, ਤੇ ਜਿਹੜੇ EMPLOYE ਸੀਗੇ ਨਾ, ਜਿਹੜੇ ਉਹਨਾਂ ਦੀ ਕੰਪਨੀ 'ਚ ਕੰਮ ਕਰਨ ਵਾਲੇ ਬੰਦੇ ਸੀ, 25,000 ਦੇ ਵਿੱਚੋਂ ਕਿਸੇ ਕੋਲੇ ਕੋਈ ਡਿਗਰੀ ਨਹੀਂ ਸੀਗੀ, ਤੇ ਨਾਲੇ ਸੀਗੇ ਸਾਰੇ ਫਰੈਸ਼ਰ। ਜਿਵੇਂ ਆਪਣੇ ਰੀਤ ਬਣੀ ਹੋਈ ਆ, ਊਂ ਤਾਂ ਸਾਰੇ ਭਾਲਦੇ ਐਕਸਪੀਰੀਅੰਸ ਵਾਲੇ ਬੰਦੇ ਕਿ ਸਾਨੂੰ ਤਾਂ ਐਕਸਪੀਰੀਅੰਸ ਵਾਲਾ ਚਾਹੀਦਾ। ਉਹਨਾਂ ਨੇ ਫਰੈਸ਼ਰ ਬੰਦੇ ਲੈ ਕੇ 25,000 ਬੰਦਾ ਤੇ ਆਪਦੀ ਕੰਪਨੀ ਨੂੰ ਸਿਖਰ ਤੇ ਲੈ ਗਏ, ਤੇ ਜਿਹਦਾ ਕੀਮਤ ਕਿੰਨੀ ਸੀ ਅਖੀਰ ਤੱਕ 5000 ਕਰੋੜ ਰੁਪਈਆ। ਹੁਣ ਦੇਖੋ ਇਹ ਵੀ ਕਿੱਡੀ ਵੱਡੀ ਉਦਾਹਰਨ ਹੈ ਕਿ ਇੱਕ ਬਿਲਕੁਲ ਆਮ ਪਰਿਵਾਰ 'ਚ ਪੈਦਾ ਹੋਇਆ ਬੰਦਾ ਕਿੱਡੀ ਵੱਡੀ ਕੰਪਨੀ ਖੜੀ ਕਰ ਗਿਆ, ਜਿੱਥੇ ਕਿ ਉਹਦੇ ਨੰਬਰਾਂ ਨੇ, ਉਹਦੇ ਕਾਗਜ਼ ਦੇ ਟੁਕੜਿਆਂ ਨੇ, ਉਸ ਸਰਟੀਫਿਕੇਟਾਂ ਨੇ ਕੋਈ ਰੋਲ ਹੀ ਨਹੀਂ ਨਿਭਾਇਆ ਹੈਗਾ। ਹਾਲਾਂਕਿ ਉਹ ਬੰਦਾ ਹੁਣ ਇੰਗਲਿਸ਼ ਵੀ ਬੜੀ ਫਲੂਐਂਟ ਬੋਲਦਾ ਹੈਗਾ ਤੇ ਵਧੀਆ ਸਾਰਾ ਸਿਸਟਮ ਆ, ਪਰ ਆਪਾਂ ਨੂੰ ਸਿੱਖਣ ਨੂੰ ਕੀ ਮਿਲਦਾ ਕਿ ਜਿਹੜੇ ਆਪਣੇ ਨੰਬਰ ਹੈ ਕਦੇ ਆਪਣੀ ਲਾਈਫ ਨਹੀਂ ਇਹ ਡਿਸਾਈਡ ਕਰਦੇ ਕਿ ਤੁਸੀਂ ਜ਼ਿੰਦਗੀ 'ਚ ਕਾਮਯਾਬ ਹੋਵੋਗੇ ਕਿ ਨਹੀਂ ਹੋਵੋਗੇ। ਇੱਕ ਨੇ ਵੇਦਾਂਤਾ ਗਰੁੱਪ ਦੇ ਚੇਅਰਮੈਨ ਅਨਿਲ ਅਗਰਵਾਲ, ਜਿਹੜੇ ਕਿ ਘਰੋਂ ਬਿਲਕੁਲ ਖਾਲੀ ਹੱਥ ਨਿਕਲੇ ਸੀ ਤੇ ਉਹਨਾਂ ਨੇ ਅਖੀਰ ਤੇ 2 ਲੱਖ ਕਰੋੜ ਦਾ ਬਿਜ਼ਨਸ ਖੜਾ ਕਰਤਾ ਤੇ ਅੱਜ ਉਹਨਾਂ ਨੂੰ ਮੈਟਲ ਕਿੰਗ ਕਿਹਾ ਜਾਂਦਾ ਹੈ। ਉਹਨਾਂ ਨੇ ਜਿਹੜੀ ਸ਼ੁਰੂਆਤ ਕੀਤੀ ਸੀਗੀ ਉਹ ਸਿਰਫ ਤੇ ਸਿਰਫ ਇੱਕ ਕਬਾੜ ਦੀ ਦੁਕਾਨ ਤੋਂ ਕੀਤੀ ਸੀ, ਤੇ ਕਬਾੜ ਦੀ ਦੁਕਾਨ ਤੋਂ ਸ਼ੁਰੂਆਤ ਕਰਕੇ ਕਿੱਡਾ ਵੱਡਾ ਦੇਖੋ ਬਿਜ਼ਨਸ ਖੜਾ ਕਰਤਾ। 2 ਲੱਖ ਕਰੋੜ ਦੀ ਜਿਹੜੀ ਰਕਮ ਹੈ ਇਹ ਕੋਈ ਮਾੜੀ ਮੋਟੀ ਰਕਮ ਨਹੀਂ ਹੈਗੀ, ਬਹੁਤ ਵੱਡੀ ਰਕਮ ਹੈ। ਪਰ ਗੱਲ ਹੁਣ ਇੱਥੇ ਵੀ ਇਹੀ ਸੋਚਣ ਵਾਲੀ ਹੈ ਕਿ ਉਹਨਾਂ ਦੇ ਇਸ ਬਿਜ਼ਨਸ ਦੇ ਵਿੱਚ ਕਿਸੇ ਨੇ ਉਹਨਾਂ ਦਾ ਸਰਟੀਫਿਕੇਟ ਦੇਖਿਆ, ਕਿਸੇ ਨੇ ਉਹਨਾਂ ਦੀ ਪਰਸੈਂਟੇਜ ਦੇਖੀ, ਕਿਸੇ ਨੇ ਉਹਨਾਂ ਦੇ ਨੰਬਰ ਦੇਖੇ? ਬਿਲਕੁਲ ਵੀ ਨਹੀਂ। ਬਸ ਉਹਨਾਂ ਦੇ ਅੰਦਰ ਇੱਕ ਜਜ਼ਬਾ ਸੀਗਾ। ਸੋ ਐਵੇਂ ਨਾ ਨਿੱਕੀ ਜਿਹੀ ਗੱਲ ਤੋਂ ਨਾ ਦਿਲ ਸਿੱਟ ਕੇ ਬਹਿ ਜਾਇਆ ਕਰੋ, ਐਵੇਂ ਜ਼ਿੰਦਗੀ ਖਤਮ ਕਰ ਲਿਆ ਕਰੋ ਕਿ ਖੁਦਕੁਸ਼ੀ ਕਰ ਲਓ ਜੇ ਨੰਬਰ ਘੱਟ ਰਹਿ ਗਏ। ਵੀ ਫਿਰ ਕੀ ਹੋ ਗਿਆ ਜੇ ਨੰਬਰ ਘੱਟ ਰਹਿ ਗਏ? ਕਿਉਂਕਿ ਇਹ ਤਾਂ ਚਲੋ ਮੈਂ ਤੁਹਾਨੂੰ ਤਿੰਨ ਚਾਰ ਉਦਾਹਰਨਾਂ ਹੀ ਦਿੱਤੀਆਂ ਨੇਗੀਆਂ। ਇਹਨਾਂ ਤਿੰਨਾਂ ਬੰਦਿਆਂ ਤੁਸੀਂ YouTube ਤੇ ਸਰਚ ਕਰੋਗੇ ਨਾ, ਤੁਹਾਨੂੰ ਹੋਰ ਵੀ ਕਿੰਨਾ ਕੁਝ ਪਤਾ ਲੱਗੂਗਾ ਇਹਨਾਂ ਬਾਰੇ ਜਦੋਂ ਇੰਟਰਵਿਊਜ਼ ਕੱਢੋਗੇ। ਤੇ ਜਿਹੜੇ ਆਪਾਂ ਤੁਹਾਨੂੰ ਦੋ ਬੰਦੇ ਹੋਰ ਦੱਸੇ ਨੇਗੇ, ਥਾਮਸ ਐਡੀਸਨ ਤੇ ਕਿਹੜਾ ਮਾਸਟਰ ਆਫ ਮੈਡੀਸਨ ਵਾਲਾ, ਉਹਨਾਂ ਦੀਆਂ ਵੀਡੀਓਜ਼ ਆਪਣੇ ਚੈਨਲ ਤੇ ਤੁਸੀਂ ਦੇਖ ਲਓਗੇ, ਆਪਾਂ ਜਮਾਂ ਸ਼ੁਰੂ 'ਚ ਹੀ ਪਾਈਆਂ ਹੋਈਆਂ ਨੇਗੀਆਂ। ਪਰ ਇਹਨਾਂ ਬੰਦਿਆਂ ਤੋਂ ਬਿਨਾਂ ਹੋਰ ਵੀ ਕਿੰਨੇ ਇਹੋ ਜਿਹੇ ਬੰਦੇ ਨੇਗੇ ਜਿਹੜੇ ਬਿਲਕੁਲ ਜ਼ੀਰੋ ਤੋਂ ਸ਼ੁਰੂ ਹੋ ਕੇ ਜਮਾਂ ਸਿਖਰ ਤੇ ਪਹੁੰਚੇ ਆ ਤੇ ਜਿੱਥੇ ਉਹਨਾਂ ਦੀ ਪੜ੍ਹਾਈ ਦਾ ਕੋਈ ਰੋਲ ਹੀ ਨਹੀਂ ਰਿਹਾ ਹੈਗਾ। ਜਿਵੇਂ MRF tyre ਦੀ ਜੇ ਆਪਾਂ ਗੱਲ ਕਰੀਏ, MRF ਦੇ ਬੈਟ ਵੀ ਆ, ਟਾਇਰ ਵੀ ਆ, ਤੇ ਹੋਰ ਵੀ ਉਹ ਬਾਹਰਲੀਆਂ ਕੰਪਨੀਆਂ ਨਾਲ ਹੁਣ ਤਾਂ ਟਾਈ ਅਪ ਕਰਕੇ ਕਿੰਨੀਆਂ ਚੀਜ਼ਾਂ ਬਣਾ ਰਹੇ ਆ, ਟੋਇਜ਼ ਬਣਾ ਰਹੇ ਆ ਉਹ। ਹੁਣ MRF ਜਿਹੜਾ ਟਾਇਰ ਆ ਹੁਣ ਸਾਰੀ ਦੁਨੀਆ 'ਚ ਛਾਇਆ ਪਿਆ ਗਾ, ਪਰ ਜਿਹੜੀ MRF ਦੀ ਸ਼ੁਰੂਆਤ ਹੋਈ ਸੀਗੀ ਉਹ ਕਿੱਥੋਂ ਹੋਈ ਸੀਗੀ? ਇਹਨਾਂ ਦੀ ਪਹਿਲਾਂ ਇੱਕ ਗੁਬਾਰੇ ਬਣਾਉਣ ਦੀ ਦੁਕਾਨ ਸੀ ਛੋਟੀ ਜਿਹੀ, ਉੱਥੋਂ ਕੰਮ ਚੱਲਿਆ ਸੀਗਾ। ਹੁਣ ਇਹ ਦੇਖੋ MRF ਜਦੋਂ ਚੱਲਿਆ ਗਾ ਉਦੋਂ ਕਿਸੇ ਨੇ ਇਹਨਾਂ ਨੂੰ ਕਿਹਾ ਸੀਗਾ ਕਿ ਤੁਹਾਡਾ ਸਰਟੀਫਿਕੇਟ ਦਿਖਾਓ? ਹਾਂ ਚਲੋ ਠੀਕ ਆ, ਜੇ ਇਹਨਾਂ ਨੇ ਨੌਕਰੀ ਕਰਨੀ ਹੁੰਦੀ ਉੱਥੇ ਜ਼ਰੂਰ ਮੰਗਦੇ।
ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਜੇ ਆਪਣੇ ਨੰਬਰ ਘੱਟ ਹੈ, ਜੇ ਆਪਣੇ ਕੋਲੇ ਸਟੱਡੀ ਨਹੀਂ ਹੈਗੀ ਤਾਂ ਆਪਾਂ ਕੁਝ ਵੀ ਨਹੀਂ ਕਰ ਸਕਦੇ। ਕਰ ਆਪਾਂ ਕੁਝ ਵੀ ਸਕਦੇ ਹਾਂ, ਪਰ ਆਪਾਂ ਨੂੰ ਸਕਿੱਲ ਸਿੱਖਣੀ ਚਾਹੀਦੀ ਹੈ, ਸਕਿੱਲ ਆਪਾਂ ਨੂੰ ਆਉਣੀ ਚਾਹੀਦੀ ਹੈ, ਕੋਈ ਨਾ ਕੋਈ ਆਪਣੇ ਵਿੱਚ ਕੋਈ ਨਾ ਕੋਈ ਟੈਲੈਂਟ ਹੋਣਾ ਚਾਹੀਦਾ। ਪਰ ਇੱਥੇ ਜਿਹੜਾ ਸਰਟੀਫਿਕੇਟ ਨੇ ਉਹ ਕੋਈ ਰੋਲ ਪਲੇ ਨਹੀਂ ਕਰਦੇ ਹੈਗੇ। ਇਹ ਗੱਲਾਂ ਕਰਨ ਦਾ ਮਤਲਬ ਨਾ ਇਹੀ ਹੈ ਕਿ ਜੇ ਤੁਹਾਡੇ ਨੰਬਰ ਘੱਟ ਰਹਿ ਗਏ ਤਾਂ ਦਿਲ ਨਾ ਸਿੱਟੋ, ਹੋਰ ਵੀ ਕਿੰਨੇ ਰਸਤੇ ਹੁੰਦੇ ਆ ਜ਼ਿੰਦਗੀ ਦੇ ਵਿੱਚ ਜਿਨ੍ਹਾਂ 'ਚ ਤੁਸੀਂ ਬਹੁਤ ਕੁਝ ਕਰ ਸਕਦੇ ਹੁੰਦੇ ਹੋ, ਵੱਖਰਾ ਕਰ ਸਕਦੇ ਹੁੰਦੇ ਹੋ। ਕਿਉਂਕਿ ਹੋ ਸਕਦਾ ਚਲੋ ਨੰਬਰ ਵੱਧ ਆ ਜਾਂਦੇ ਤਾਂ ਇੱਕ ਜੌਬ ਲੈਂਦੇ ਤੇ ਜੌਬ ਤੱਕ ਹੀ ਸੀਮਤ ਰਹਿੰਦੇ, ਪਰ ਨੰਬਰਾਂ ਤੋਂ ਬਿਨਾਂ ਤੁਸੀਂ ਕੁਝ ਵੀ ਕਰ ਸਕਦੇ ਹੋਗੇ। ਬਾਕੀ ਮਾਪਿਆਂ ਨੂੰ ਵੀ ਇੱਕ ਇਹੀ ਬੇਨਤੀ ਹੈ ਕਿ ਐਵੇਂ ਨਾ ਬਿਨਾਂ ਗੱਲ ਤੋਂ ਇੰਨਾ ਪ੍ਰੈਸ਼ਰ ਨਾ ਪਾਇਆ ਕਰੋ ਕਿ ਸਾਨੂੰ ਇੰਨੇ ਨੰਬਰ ਚਾਹੀਦੇ, ਇੰਨੇ ਚਾਹੀਦੇ ਆ। ਹੋ ਸਕਦਾ ਤੁਸੀਂ ਸੋਚਦੇ ਹੋ ਕਿ ਸਾਡਾ ਬੱਚਾ ਜੇ ਇੰਨੇ ਨੰਬਰ ਲੈ ਜੇ ਤਾਂ ਇਹ ਮਹੀਨੇ ਦਾ 60-70 ਹਜ਼ਾਰ ਕਮਾਉਣ ਲੱਗ ਜੇ, ਪਰ ਸਮੇਂ ਦਾ ਕੋਈ ਪਤਾ ਨਹੀਂ ਹੁੰਦਾ। ਹੋ ਸਕਦਾ ਤੁਸੀਂ 60-70 ਹਜ਼ਾਰ ਦਾ ਸੋਚ ਰਹੇ ਹੋ, ਇਹ ਵੀ ਹੋ ਸਕਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡਾ ਬੱਚਾ ਇੰਨਾ ਗਾਹਾਂ ਟੱਪ ਜੇ ਕਿ 60-70 ਹਜ਼ਾਰ ਉਹਦਾ ਇੱਕ ਦਿਨ ਦਾ ਖਰਚਾ ਹੀ ਹੋ ਜੇ। ਇਹ ਕੁਝ ਨਹੀਂ ਪਤਾ ਹੁੰਦਾ, ਕਿਉਂਕਿ ਜਿਹੜਾ ਸਮਾਂ ਬਹੁਤ ਬਲਵਾਨ ਹੈ। ਸੋ ਐਵੇਂ ਆਪਦਾ ਜਿਹੜਾ ਭਵਿੱਖ ਹੈ ਇਹ ਇਕੱਲੇ ਕਾਗਜ਼ ਦੇ ਟੁਕੜਿਆਂ ਨਾਲ ਨਾ ਤੈਅ ਕਰਿਆ ਕਰੋ। ਐਵੇਂ ਨਾ ਦਿਲ ਸਿੱਟ ਜਿਆ ਕਰੋ ਕਿ ਜੇ ਨੰਬਰ ਘੱਟ ਰਹਿ ਗਏ ਤਾਂ ਸਾਡੀ ਜ਼ਿੰਦਗੀ ਬਰਬਾਦ ਹੋ ਗਈ, ਅਸੀਂ ਤਾਂ ਕੁਝ ਕਰ ਹੀ ਨਹੀਂ ਸਕਣਾ ਹੈਗਾ। ਬਹੁਤ ਕੁਝ ਕਰ ਸਕਦੇ ਹੋ, ਬਹੁਤ ਕੁਝ ਕਰਨ ਵਾਲਾ ਗਾ। ਪਰ ਹਾਂ, ਇੱਕ ਗੱਲ ਹੈ ਕਿ ਜੇ ਨੰਬਰ ਘੱਟ ਰਹੇ ਇਕੱਲੀ ਨੌਕਰੀ ਨਹੀਂ ਲੈ ਸਕਦੇ। ਜੇ ਕਿਸੇ ਨੌਕਰੀ ਦੇ ਸ਼ਰਤ ਹੋਈ ਜ਼ਿਆਦਾ ਨੰਬਰਾਂ ਦੀ, ਪਰ ਤੁਹਾਡੇ ਘੱਟ ਹੈ। ਪਰ ਜਿਵੇਂ ਆਹ ਜਿਹੜੇ ਮੁੰਡੇ ਨੇ ਖੁਦਕੁਸ਼ੀ ਕੀਤੀ 61% ਸੀਗੇ, ਪਰ ਆਪਣੇ ਤਾਂ ਕਿੰਨੀਆਂ ਇਸ ਤਰ੍ਹਾਂ ਦੀਆਂ ਨੌਕਰੀਆਂ ਨੇਗੀਆਂ ਜਿਨ੍ਹਾਂ ਦੀ ਜਿਹੜੀ ਰਿਕੁਆਇਰਮੈਂਟ ਆ 50% ਤੱਕ ਹੀ ਹੁੰਦੀ ਹੈ, ਫਿਰ ਵੀ 10-11% ਵੱਧ ਹੀ ਸੀਗੇ। ਸੋ ਇਸ ਤਰ੍ਹਾਂ ਦਾ ਨਾ ਸਟੈਪ ਚੱਕਣ ਤੋਂ ਪਹਿਲਾਂ ਸੋਚ ਲਿਆ ਕਰੋ, ਕਿਉਂਕਿ ਜਿਹੜੀ ਜ਼ਿੰਦਗੀ ਹੈ ਇਹ ਨੰਬਰਾਂ ਤੋਂ ਬਹੁਤ ਜ਼ਿਆਦਾ ਕੀਮਤੀ ਹੈ ਤੇ ਜ਼ਿੰਦਗੀ ਵਾਰੀ-ਵਾਰੀ ਨਹੀਂ ਮਿਲਦੀ ਹੈਗੀ। ਉਮੀਦ ਆ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਣੀ ਹੈ। ਜੇ ਇਹ ਵੀਡੀਓ ਵਧੀਆ ਲੱਗੀ ਹੈ ਤੁਹਾਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ ਤੇ ਕੱਲ ਨੂੰ ਆਪਾਂ ਤੁਹਾਨੂੰ ਇੱਕ ਨਵੇਂ ਟੌਪਿਕ ਨਾਲ ਮਿਲਾਂਗੇ।